ਅਸੀਂ ਤਰਨ ਤਾਰਨ ਦੀ ਇਲੈਕਸ਼ਨ ਜਿੱਤ ਲਈ ਆ। ਅਸੀਂ 2 ਨੰਬਰ ਤੇ ਨਹੀਂ ਆ, ਅਸੀਂ 1 ਨੰਬਰ ਤੇ ਆ। ਮੈਂ ਤੁਹਾਡਾ ਧੰਨਵਾਦ ਕਰਦੀ ਆ, ਤੁਸੀਂ ਆਪਣੀ ਮਾਂ ਪਾਰਟੀ ਸ਼੍ਰੋਮਣੀ ਅਕਾਲੀ ਦਲ ਨਾਲ ਖੜੇ ਰਹੇ ਜੇ। ਸ਼੍ਰੋਮਣੀ ਅਕਾਲੀ ਦਲ ਸੰਘਰਸ਼ੀ ਪਾਰਟੀ ਆ, ਬੜੀ ਲੋੜ ਹੈ ਪੰਜਾਬ ਨੂੰ ਖੇਤਰੀ ਪਾਰਟੀ ਦੀ। ਸੋ ਮੈਂ ਬੇਨਤੀ ਕਰਦੀ ਆ ਵੀ ਆਪਾਂ ਇਸੇ ਤਰ੍ਹਾਂ ਡਟੇ ਰਹਿਣਾ ਵਾ, ਪਾਰਟੀ ਤੁਹਾਡੇ ਨਾਲ ਵਾ, ਹਰ ਦੁੱਖ ਸੁੱਖ ਵਿੱਚ ਤੁਹਾਡੇ ਨਾਲ ਵਾ, ਤੇ ਆਪਾਂ ਡਟੇ ਰਹੀਏ। 2027 ਵਿੱਚ ਤੁਹਾਡੀ ਆਪਣੀ ਸਰਕਾਰ ਆ ਜਾਣੀ ਆ ਤੇ ਅਸੀਂ ਚੜ੍ਹਦੀ ਕਲਾ 'ਚ ਰਹਿਣਾ ਵਾ, ਡਰਨਾ ਨਹੀਂਗਾ। ਆਪਾਂ ਇਮਾਨਦਾਰੀ ਨਾਲ ਸੱਚ ਦੇ ਨਾਲ ਖੜੇ ਰਹੀਏ ਤੇ ਪਰਮਾਤਮਾ ਮਿਹਰ ਕਰੂਗਾ। 2027 ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਊਗੀ, ਜਿਹਦੇ ਨਾਲ ਸਾਡਾ ਪੰਜਾਬ ਖੁਸ਼ਹਾਲ ਹੋਊਗਾ ਤੇ ਪੰਜਾਬ ਤਰੱਕੀ ਦੇ ਰਾਹ ਤੇ ਜਾਊਗਾ।